ਦੋਸਤੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਧੁੰਦਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ। ਬਾਈ ਮਨਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਵਪਾਰ ਦਾ ਕੰਮ ਵੀ ਆ, ਠੀਕ ਹੈ ਜੀ। ਗੌਰਮੈਂਟ ਸਰਵਿਸ ਦੇ ਨਾਲ ਨਾਲ ਜਿਹੜੀ ਦੋਸਤੋ ਇੱਕ ਪਸ਼ੂ ਵਪਾਰ ਦਾ ਕੰਮ ਵੀ ਹੈਗਾ, ਠੀਕ ਹੈ ਜੀ। ਤੇ ਵੱਡੇ ਪੱਧਰ ਤੇ ਜਿਹੜੇ ਪਸ਼ੂ ਆ ਦੋਸਤੋ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਮੋਸਟਲੀ। ਤੇ ਥੋੜੇ ਟਾਈਮ ਬਾਅਦ ਜਿਹੜੀ ਦੋਸਤੋ ਆਪਾਂ ਅਪਡੇਟ ਆ ਇਸ ਘਰੋਂ ਤੁਹਾਨੂੰ ਦਿੰਦੇ ਰਹਿੰਦੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਧੁੰਦੇ ਕਰ ਲਿਓ, ਬਿਲਕੁਲ ਸ਼੍ਰੀ ਗੋਇੰਦਵਾਲ ਸਾਹਿਬ ਦੇ ਬਿਲਕੁਲ ਲਾਗੇ ਦੋਸਤੋ, ਕੋਈ ਦੋ ਢਾਈ ਤਿੰਨ ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਪਿੰਡ ਧੁੰਦੇ ਦੀ। ਆਓ ਕਰਦੇ ਹਾਂ ਗੱਲਬਾਤ ਵੀਰ ਮਨਿੰਦਰ ਸਿੰਘ ਦੇ ਨਾਲ। ਤੇ ਅੱਜ ਦੋਸਤੋ ਬਾਰਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤਕਰੀਬਨ ਕੋਈ ਸਾਢੇ ਅੱਠ ਵਜੇ ਮਾਰਨਿੰਗ ਦਾ ਹੈਗਾ। ਸੋ ਵਿੱਚ ਵਿੱਚ ਹੋ ਸਕਿਆ ਦੋਸਤੋ ਤੇ ਜਿੰਨੇ ਪਸ਼ੂ ਸੂਏ ਸਵਾਏ ਨਗ ਹੈਗੇ ਆ ਇਹਨਾਂ ਦੀਆਂ ਜਿਹੜੀਆਂ ਦੋਸਤੋ ਪੰਜ ਦਸ ਦਸ ਧਾਰਾਂ ਮਾਰ ਕੇ ਜਿਹੜੀ ਚੈੱਕ ਪਾਸ ਕਰਵਾ ਦਾਂਗੇ ਥਣਾਂ ਦੀਆਂ। ਉਸ ਤੋਂ ਬਾਅਦ ਪੂਰੀ ਪ੍ਰੋਪਰ ਚੁਆਈ ਆ, ਤੁਸੀਂ ਦੋ ਡੰਗ ਤਿੰਨ ਟਾਈਮ ਆ ਕੇ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਚਾਰ ਮੱਝਾਂ ਝੋਟੀਆਂ ਤੇ ਇੱਕ ਲਾਸਟ ਦੇ ਵਿੱਚ ਬੈਠ ਤੁਹਾਨੂੰ ਦਿਖਾ ਦਾਂਗੇ ਸੂਈ ਸਵਾਈ ਹੈ। ਆਓ ਕਰਦੇ ਹਾਂ ਗੱਲਬਾਤ। ਆਓ ਜਾਓ ਭਾਜੀ ਮਨਿੰਦਰ ਸਿੰਘ ਜੀ। ਸਭ ਤੋਂ ਪਹਿਲਾਂ ਭਾਜੀ ਮਨਿੰਦਰ ਸਿੰਘ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੰਧੂ ਸਾਹਿਬ ਕੀ ਹਾਲ ਚਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ,
ਹੋਰ ਵੀਰ ਜੀ ਤੁਹਾਡਾ ਧੰਨਵਾਦ ਆਉਣ ਤੇ ਸਾਡੇ ਘਰ ਉੱਤੇ।
ਬਹੁਤ ਮਿਹਰਬਾਨੀ ਭਾਜੀ।
ਹਾਂਜੀ ਭਾਜੀ।
ਤੇ ਅੱਜ ਭਾਜੀ ਮਨਿੰਦਰ ਸਿੰਘ ਜੀ ਪਸ਼ੂ ਚਾਰ ਤਾਂ ਮੱਝਾਂ ਹੋ ਗਈਆਂ।
ਹਾਂਜੀ, ਚਾਰ ਮੱਝਾਂ ਜੀ, ਦੋ ਸੂਈਆਂ ਤੇ ਦੋ ਸੂਣ ਵਾਲੀਆਂ ਭਾਜੀ, ਤੇ ਇੱਕ ਗਾਂ ਆਪਣੇ ਕੋਲ।
ਹਾਂਜੀ, ਇੱਕ ਗਾਂ ਆ ਗਈ ਹੈ, ਸੂਈ ਹੈ ਗਾਂ ਵੀ?
ਹਾਂਜੀ ਭਾਜੀ। ਹਾਂਜੀ, ਗਾਂ ਵੀ ਸੂਈ ਵੀਰ ਜੀ।
ਠੀਕ ਆ ਠੀਕ ਆ, ਆਓ ਕਰੀਏ ਸਟਾਰਟ ਜੀ।
ਹਾਂਜੀ, ਕਰੋ ਵੀਰ ਜੀ ਸਟਾਰਟ।
ਲਓ ਜੀ, ਪਹਿਲੇ ਨੰਬਰ ਤੇ ਆ ਝੋਟੀ ਦਿਖਾ ਦਈਏ ਜੀ। ਤੇ ਕੀ ਡਿਟੇਲ ਆ ਭਾਜੀ ਇਹਦੀ?
ਭਾਜੀ ਇਹ ਦੂਜੇ ਸੂਏ ਝੋਟੀ ਸੂਈ ਆ।
ਦੂਜਾ ਸੂਆ ਜੀ।
ਹਾਂਜੀ ਭਾਜੀ।
ਹਾਂ
ਤੇ ਤੇ ਭਾਜੀ ਇਸ ਟਾਈਮ ਨੌ ਤੋਂ ਦਸ ਕਿਲੋ ਦੁੱਧ ਹੈਗਾ ਥੱਲੇ ਭਾਜੀ।
ਹੂੰ ਦਿਨ ਕਿੰਨੇ ਹੋ ਗਏ ਸੀ?
ਦਿਨ ਭਾਜੀ ਦਸ ਹੋ ਗਿਆ, ਉਹ ਕੱਟਾ ਮਗਰ ਦੇ ਭਾਜੀ।
ਠੀਕ ਆ, ਮਗਰ ਕਟਾ ਤੇ ਦਸ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ।
ਹਾਂਜੀ ਹਾਂਜੀ।
ਸੂਆ ਦੂਜਾ, ਆਹ ਕਟਾ ਆ ਗਿਆ ਮਗਰ,
ਦੂਜਾ ਭਾਜੀ। ਹਾਂਜੀ ਹਾਂਜੀ, ਆਹ ਕੱਟਾ ਜੀ। ਹਾਂਜੀ
ਆਹ ਕਟਾ ਦੇਖ ਸਕਦੇ ਹੋ ਜੀ, ਠੀਕ ਆ। ਤੇ ਦਸ ਕੁ ਦਿਨ ਦਾ ਸਮਾਂ ਹੋਇਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਦਸ ਦਿਨ। ਹਾਂਜੀ ਭਾਜੀ।
ਤੇ ਨੌ ਦਸ ਕਿਲੋ ਦੁੱਧ ਹਾਜ਼ਰ ਹੋਣਾ।
ਹਾਂਜੀ, ਹਾਜ਼ਰਾ ਭਾਜੀ, ਹਾਜ਼ਰ। ਇਹ ਭਾਜੀ ਸੰਧੂ ਸਾਹਿਬ ਕੱਲ੍ਹ ਆਪਣੇ ਕੋਲ ਆਈ ਆ ਤੇ ਥੋੜਾ ਜਿਹਾ ਨਾ ਲਾਉਣ ਚੜਾਉਣ ਲੱਗਾ ਮਾੜਾ ਜਿਹਾ, ਲੱਤ ਤੇ ਥੋੜੀ ਰਗੜ ਲੱਗੀ ਆ ਤੇ ਥੋੜਾ ਲਗਾਉਂਦੀ ਆ, ਬਾਕੀ ਕੋਈ ਨਹੀਂ ਤਾਂ ਠੀਕ ਆ, ਓਕੇ ਆ, ਗੱਲ ਨਹੀਂ, ਪਟੜਕਾ ਖਾਂਦੀ ਆ।
ਹਾਂ ਠੀਕ ਆ ਜੀ।
ਹਾਂਜੀ, ਕੱਲ੍ਹ ਨਵੀਂ ਆਈ ਕਰਕੇ ਥੋੜਾ ਜਿਹਾ ਕਰਦੀ ਆ।
ਕੋਈ ਪੈਰ ਪੂਰ ਉਤਰ ਲੱਗਿਆ ਕੋਈ ਲੱਗ ਹੋਣੀ ਸੱਟ।
ਹਾਂਜੀ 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 ਭਾਜੀ।
ਲਓ ਜੀ, ਖੋਲ ਕੇ ਦਿਖਾਓ ਜੀ।
ਹਾਂ ਬੱਬੇ,
ਤੇ ਝੋਟੀ ਦੋਸਤੋ ਦੂਜੇ ਸੂਬੇ ਆ, ਠੀਕ ਆ। ਨੌ ਦਸ ਕਿਲੋ ਦੁੱਧ ਵੀ ਹਾਜ਼ਰ ਆ ਤੇ ਦਸ ਕੁ ਦਿਨਾਂ ਦੀ ਸੂਈ ਆ ਤੇ ਮੇਲ ਕਾਫ ਆ ਥੱਲੇ, ਕੱਟਾ ਹੈਗਾ, ਠੀਕ ਆ। ਤੇ ਕੱਦ ਕਾਠੀ ਪੂਰਾ। ਸੋ ਥੋੜਾ ਜਿਹਾ ਤੁਹਾਨੂੰ ਮਹਿਸੂਸ ਹੋਊਗਾ ਜਿਵੇਂ ਇੱਕ ਪੈਰ ਤੋਂ ਮਾੜੀ ਦੱਬਦੀ ਉਹ ਤਾਂ ਕਰਕੇ ਵੀ ਜਿਹੜਾ ਪਸ਼ੂ ਦੋਸਤੋ ਆਇਆ ਜਦੋਂ, ਠੀਕ ਹੈ ਜੀ, ਗੱਡੀ ਤੋਂ ਉਤਰਿਆ ਤੇ ਉਦੋਂ ਕੋਈ ਉਤਰ ਲੱਗਿਆ ਕੋਈ ਨਾ ਕੋਈ ਥੋੜੀ ਜਿਹੀ ਦਾਬ ਜੀ ਆ ਗਈ ਹੈ, ਠੀਕ ਆ।
ਹੌਲੀ ਹੌਲੀ ਬੱਬੇ,
ਬਾਕੀ ਕੱਦ ਵਜਨ ਪੂਰਾ ਤੇ ਝੋਟੀ ਬਿਲਕੁਲ ਨਵੀਂ ਆ ਦੋਸਤੋ, ਦੂਜਾ ਸੂਆ ਸੂਈ ਆ। ਲੈ ਆਓ ਜੀ, ਸੰਭਾਲੋ, ਆਹ ਕਰੋ ਚੈੱਕ। ਥਣ ਥੁਣ ਦੀ ਕੁਆਲਿਟੀ ਚੰਗੀ ਆ, ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ ਜੀ।
ਜਵਾਬ ਪਸਮਾ ਚੰਗਾ ਨਿਕਲਿਆ ਜੀ।
ਜਵਾਬ ਸਵਾਲ ਵੀਰ ਜੀ ਇੱਕ ਨੰਬਰ ਹੋਊਗਾ। ਇਹ ਨਾ ਕਿ ਵੀ ਥੋੜੀ ਥੱਲੇ ਦੀ ਟਾਇਟ ਆ ਭਾਜੀ, ਥੱਲੇ ਦੀ ਟਾਇਟ ਵਾ।
ਹੂੰ
ਦੁੱਧ ਭਾਜੀ ਆਪ ਦਾ ਦੋ ਟਾਈਮ ਆਣ ਕੇ, ਮੈਂ ਅੱਗੇ ਵੀ ਹਰ ਵੀਡੀਓ ਨਾ ਵੀਰ ਇੱਥੇ ਆਣ ਕੇ ਚਵਾਈ ਕਰੋ, ਚੋ ਆਣ ਕੇ ਪਤਾ ਫੇਰ ਲੱਗਦਾ ਜਦੋਂ ਦੁੱਧ ਬਾਲਟੀ 'ਚ ਪਾਈਏ।
ਹੂੰ
ਇਦਾਂ ਦੇ ਗੱਲਾਂ ਨੂੰ ਮੈਂ ਵੀ ਕਹਿ ਦੂੰਗਾ ਪੰਦਰਾਂ ਕਿਲੋ ਸੋਲਾਂ ਕਿਲੋ, ਉਹ ਨਹੀਂ ਭਾਜੀ ਗੱਲ ਬਣਨੀ।
ਹੂੰ
ਗੱਲ ਚੋਇਆ ਬਣਨੀ, ਜੋ ਮੱਝ ਨੇ ਦੇਣਾ ਉਹ ਬਣਨਾ ਵਾ।
ਬਿਲਕੁਲ।
ਜੇ ਦਸ ਨੌ ਦਸ ਆਖੀ, ਨੌ ਦਸ ਨਾ ਦਵੇ ਫਿਰ ਫਾਇਦਾ ਕੀ ਭਾਜੀ ਵੇਚਣ ਦਾ?
ਹੂੰ ਬਿਲਕੁਲ, ਟਾਇਟ ਲੇਵੇ ਦੀ ਆ ਦੋਸਤੋ, ਕਸਮੇ ਲੇਵੇ ਦੀ ਆ, ਠੀਕ ਆ।
ਉਹ ਨਹੀਂ ਗੱਲ ਕੋਈ। ਥੱਲੇ ਦੀ ਜ਼ਰੂਰ ਟਾਇਟ ਆ। ਹਾਂਜੀ, ਟਾਇਟ ਲੇਵੇ ਦੀ ਝੋਟੀ ਬਹੁਤ ਚੰਗੀ ਭਾਜੀ, ਚੰਗੇ ਇਲਾਕੇ ਦੀ ਆ, ਚੰਗੀ ਝੋਟੀ ਭਾਜੀ।
ਠੀਕ ਆ, ਬਾਕੀ ਥਣ ਤੁਹਾਨੂੰ ਪ੍ਰੋਪਰ ਵਧੀਆ, ਬਿਲਕੁਲ ਸਾਈਜ਼ ਚੰਗਾ ਹੈ, ਸਪੇਸ ਵਿੱਚ ਕਾਫੀ ਵਧੀਆ। ਤੇ ਕੀ ਇਹਦਾ ਰੇਟ ਰਹੂਗਾ ਜੀ?
ਹਾਂਜੀ, ਮੁੱਲ ਭਾਜੀ ਇਹਦਾ ਅੱਸੀ ਆ ਤੇ ਬਾਕੀ ਮਾਨਤਨ ਕਰ ਦਾਂਗੇ।
ਹੂੰ ਅੱਸੀ ਚੋਂ।
ਹਾਂਜੀ ਭਾਜੀ।
ਠੀਕ ਹੈ ਜੀ।
ਹਾਂਜੀ ਵੀਰ,
ਮੁੱਲ ਝੋਟੀ ਦਾ ਦੋਸਤੋ ਅੱਸੀ ਹਜ਼ਾਰ ਆ, ਠੀਕ ਆ।
ਬਾਕੀ ਮਾਨਤਨ ਕਰ ਦਾਂਗੇ, ਕੋਈ ਗੱਲ ਨਹੀਂ।
ਸੋ ਮੌਕੇ ਤੇ ਜਿਹੜਾ ਮਾਣ ਤਾਣਾ ਕੋਈ ਲੈਸਾ ਛੋਟ ਛੱਪਾ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਬਾਕੀ ਥਣ ਥੁਣ ਦੀ ਕੁਆਲਿਟੀ ਚੰਗੀ ਆ, ਚਵਾ ਪਸਮਾ ਇੱਕ ਨੰਬਰ। ਸੋ ਉਸ ਤੋਂ ਬਾਅਦ ਤੁਸੀਂ ਵੀ ਇੱਕ ਦੋ ਟਾਈਮ ਜਿਹੜੀ ਕਰ ਹੀ ਲੈਣੀ ਹੈ ਚਵਾਈ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਇਹ ਆ ਗਈ ਆਪਣੇ ਕੋਲ ਝੋਟੀ ਜੀ, ਠੀਕ ਆ।
ਹਾਂਜੀ ਭਾਜੀ।
ਕੱਦ ਕਾਠ ਇਹਦਾ ਵੀ ਪੂਰਾ ਹੈਗਾ। ਇਹ ਕੀ ਡਿਟੇਲ ਆ ਜੀ ਇਹਦੀ ਫੌਜੀ ਸਾਹਿਬ?
ਭਾਜੀ ਇਹ ਕੱਦ ਕਾਠ ਤੇ ਵੇਖੋ ਮੇਰੀ ਜਿੱਡੀ ਆ, ਮੈਨੂੰ ਲੱਗਦਾ ਥੋੜਾ ਜਿਹਾ ਭਾਵੇਂ ਮੇਰਾ ਫਰਕ ਰਹੇ ਭਾਜੀ।
ਹਾਂ,
ਮੇਰਾ ਛੇ ਫੁੱਟ ਕੱਦ ਵਾ, ਮੇਰੇ ਜਿੱਡੀ ਹੋਈ ਫਿਰਦੀ ਆ।
ਫੁੱਲ ਵੱਡੀ ਹੈ ਜੀ।
ਥੋੜੀ ਜਿਹੀ ਸਾਂਭੀ ਸੁੰਭੀ ਵੀਰ ਘੱਟ ਆ, ਸੰਭਾਈ ਘੱਟ ਹੋਈ ਵੀਰ, ਸੰਭਾਈ ਘੱਟ ਕਰਕੇ ਵੀਰ।
ਹੂੰ ਸੁਭਾਈ ਘੱਟ ਜਿੱਡੇ ਕੱਦ ਵਜਨ ਵਾਲੀ।
ਮੈਂ ਬਹੁਤ ਚੰਗੀ, ਮੈਂ ਇਹ ਵੀ ਮਤਲਬ ਉਧਰੋਂ ਲਿਆਂਦੀ ਇਲਾਕੇ ਉਸੇ ਦੀ ਆ, ਸਿਰਫ ਸੰਭਾਈ ਨਹੀਂ ਹੋਈ ਮੈਂ ਜਿਹੜੀ ਸੰਭਾਈ ਦੁੱਖੋਂ ਮੈਂ।
ਹਾਂ ਹਾਂ ਹਾਂ
ਇਹ ਵੀਰ ਆਉਂਦੇ ਸੂਬੀ ਥੋੜਾ ਜਿਹਾ ਪਹਿਲੋਂ ਸੂਬੀ ਆ, ਬੱਚਾ ਦਾ ਕੱਟੀ ਮਗਰ।
ਆ ਠੀਕ ਹੈ।
ਹਾਂਜੀ, ਥੋੜਾ ਪਹਿਲੋਂ ਸੂਬੀ ਆ।
ਇਹ ਕੱਟੀ ਆ ਗਈ ਇਹਦੇ ਕੋਲ।
ਠਾ ਬੱਚੀ ਅਭੀ ਠਾ ਦੇ।
ਆਹ ਕੱਟੀ ਦੋਸਤੋ ਥੱਲੇ ਆ। ਤੇ ਸੂਆ ਦੂਜਾ ਕਿ ਪਹਿਲਾਂ ਨੇ?
ਨਹੀਂ ਨਹੀਂ ਦੂਜਾ ਵੀ।
ਦੂਜੇ ਦੂਜੇ ਸੂਬੇ ਆ।
ਹਾਂਜੀ,
ਤੇ ਕਿੰਨਾ ਕੁ ਸਮਾਂ ਵੈਸੇ ਘੱਟੋ ਘੱਟ ਪਹਿਲਾਂ ਸੂਪੀ? ਕੋਈ ਦਸ ਮਹੀਨੇ ਮਤਲਬ ਕੰਪਲੀਟ ਕਰਕੇ ਕਿ ਪਹਿਲਾਂ ਦਸ ਮਹੀਨੇ?
ਨਹੀਂ ਭਾਜੀ, ਇਹ ਪੰਦਰਾਂ ਕੁ ਦਿਨ ਪਹਿਲੋਂ ਸੂਬੀ ਵੀਰ। ਬੱਚਾ ਦੱਸਣ ਦਾ ਜਵਾਨ ਨਹੀਂ ਪੂਰੇ ਭਾਜੀ।
ਅੱਛਾ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹਦਾ ਠੀਕ ਆ ਬੱਚਾ, ਗੱਲ ਨਹੀਂ ਕੋਈ ਏਡੀ।
ਬੱਚਾ ਵੈਸੇ ਐਕਟਿਵ ਆ, ਐਕਟਿਵ ਆ ਬੱਚਾ, ਠੀਕ ਆ ਜੀ।
ਜਿਹੜੀ ਭਾਜੀ ਚੀਜ਼ ਹੈਗੀ ਉਹ ਹੈਗੀ ਆ। ਹਾਂਜੀ, ਬੱਚਾ ਐਕਟਿਵ, ਪਰਸੋਂ ਦੀ ਸੂਈ ਵੀਰੇ,
ਕੋਈ ਥੋੜ੍ਹਾ ਕੋਈ ਪੰਦਰਾਂ ਕੁ ਦਿਨ ਜਿਹੜਾ ਦੋਸਤੋ ਅਗਦੀ ਸੂਪੀ ਹੈ, ਠੀਕ ਆ, ਪਹਿਲਾਂ ਸੂਪੀ ਆ। ਤੇ ਸੂਆ ਦੂਜਾ। ਦਿਨ ਕਿੰਨੇ ਦੱਸਿਆ ਸੂਈ ਨੂੰ?
ਦਿਨ ਪਰਸੋਂ ਦੀ ਸੂਈ ਵੀਰੇ, ਤੀਜਾ।
ਪਰਸੋਂ ਸੂਈ ਆ, ਤੀਜਾ ਦਿਨ ਹੋ ਗਿਆ।
ਹਾਂਜੀ ਹਾਂਜੀ ਵੀਰ।
ਕੋਈ ਦੋ ਚਾਰ ਡੰਗ ਦੀ ਚਵਾਈ ਹੋ ਗਈ, ਕਿਵੇਂ ਨਿਕਲੀ ਆ?
ਹਾਂ ਹਾਂ ਦੋ ਡੰਗ ਵੀਰੇ ਮੈਂ ਥਾਣੀ ਪਾਸ ਕਰਨਾ ਗੱਲ ਵਾ, ਮੈਂ ਡੇਢ ਕਿੱਲੋ ਚੋਈਦਾ ਵਾ, ਮੈਂ ਆਖੀ ਇੱਕ ਡੰਗ ਦਾ ਤਿੰਨ ਕਿਲੋ ਚੋਈਦਾ, ਬਾਕੀ ਬੱਚੇ ਨੂੰ ਚਵਾਈਦਾ ਮੈਂ ਆਖੀ ਵੀ ਪੰਜ ਸੱਤ ਦਸ ਕਿੱਲੋ ਵਾਲੀ ਨਹੀਂ ਅਜੇ, ਅਸੀਂ ਸਿਰਫ ਥਾਣ ਪਾਸ ਕਰਾਉਣੀ ਗੱਲ ਵੀਰ।
ਦੁੱਧ ਹੌਲੀ ਹੌਲੀ ਚੜੂਗਾ।
ਚਲੂਗੀ ਹੌਲੀ ਹੌਲੀ ਵੀਰ। ਠੀਕ ਆ। ਹਾਂਜੀ
ਠੀਕ ਹੈ, ਠੀਕ ਹੈ। ਲਓ ਵੀ ਦੋਸਤੋ, ਇਹ ਵੀ ਆਪਾਂ ਤੁਹਾਨੂੰ ਝੋਟੀ ਚੈੱਕ ਕਰਾ ਦਿੰਦੇ ਆ। ਕੱਦ ਕਾਠ ਪੂਰਾ ਉੱਚਾ, ਠੀਕ ਆ। ਕੱਦ ਕਾਠ ਵੱਲੋਂ ਕੋਈ ਕਸਰ ਨਹੀਂ ਗੀ।
ਕੱਦ ਕੱਦ ਤੋਂ ਕੋਈ ਸੰਧੂ ਸਾਹਿਬ ਨਹੀਂ ਜੀ, ਥੋੜੀ ਥੋੜੀ ਸੰਭਾਲੀ ਘੱਟ, ਬਾਕੀ ਚਾਰੂ ਚੂਰੂ ਪੂਰੀ ਆ ਵੀਰ, ਚਾਰੂ ਬੜੀ ਆ।
ਸੋ ਥੋੜ੍ਹਾ ਜਿਹਾ ਹੱਥ ਘੱਟ ਵੱਜਾ ਵੀਰਾਂ ਦਾ ਵੀ, ਜਿੱਥੋਂ ਜਿੱਥੋਂ ਅੱਗੋਂ ਖਰੀਦੀ ਆ ਹੱਥ ਹੁੱਥ ਘੱਟ ਮਾਰਿਆ, ਠੀਕ ਹੈ।
ਇਹ ਤਾਂ ਐਂ ਲੱਗਦਾ ਅਰੇ
ਸੇਵਾ ਸਾਂਭ ਥੋੜ੍ਹੀ ਜਿਹੀ ਕਮੀ ਪੇਸ਼ੀ ਰਹਿ ਜਾਂਦੀ ਅੱਗੋਂ। ਤੇ ਬਾਕੀ ਜਿੱਡੇ ਕੱਦ ਕਾਠ ਵਾਲੀ ਆ, ਸੋ ਥੋੜ੍ਹੀ ਜਿਹੀ ਮੇਨਟੇਨ ਕਰ ਲੂਗੀ ਸਿਹਤ। ਕੋਈ ਅੱਗੇ ਚੰਗਾ ਵੀਰ ਮਿਲ ਗਿਆ ਸਾਂਭ ਸੰਭਾਲ ਵਾਲਾ।
ਚੰਗੀ ਵੀਰ ਕਿਤੇ ਸੇਵਾ ਚ ਸਾਲੇ ਥਾਂ ਚੱਲ ਗਈ, ਦੁੱਧ ਚੰਗਾ ਪਾ ਦੂਗੀ।
ਹੂੰ
ਸਿਰਫ ਇਹਨਾਂ ਵੀ ਹੁਣ ਜਿਹੜੀ ਸੂਈ ਕਰਕੇ।
ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਥਣ ਥੁਣ ਪੂਰਾ ਜਿਹੜਾ ਦੋਸਤੋ ਸਪੇਸ ਵਿੱਚ ਚੰਗੀ ਆ ਤੇ ਮੁੱਠੀ ਵਾਲਾ ਥਣ ਆ ਪੂਰਾ। ਹਜੇ ਦੁੱਧ ਵੀਰ ਕਹਿੰਦਾ ਵੀ ਬਸ ਕਿਲੋ ਡੇਢ ਕਿਲੋ ਦਾ ਦੁੱਧ ਜਿਹੜੇ ਥਣ ਥੁਣ ਚੈੱਕ ਪਾਸ ਕਰਾਊਗੀ, ਕਿਉਂਕਿ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜਦੋਂ ਪਸ਼ੂ ਕਈ ਨਾ ਪੰਦਰਾਂ ਕੁ ਦਿਨ ਪਹਿਲਾਂ ਸੂਪੇ, ਠੀਕ ਹੈ ਜੀ, ਘੱਟ ਸੂਪੇ, ਤੇ ਉਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਵਿੱਚ ਹੌਲੀ ਹੌਲੀ ਚੜ੍ਹਾਅ ਜਿਹੜਾ ਦੋਸਤੋ ਸਟਾਰਟ ਹੁੰਦਾ। ਤੇ ਕੋਈ ਹੋ ਸਕਦਾ ਦਸਾਂ ਪੰਦਰਾਂ ਦਿਨਾਂ ਬਾਅਦ, ਵੀਹਾਂ ਦਿਨਾਂ ਬਾਅਦ ਜਿਹੜਾ ਦੁੱਧ ਪੂਰਾ ਚੜ੍ਹ ਜੇ। ਬੱਚਾ ਮਗਰ ਫੀਮੇਲ ਕਾਫ ਆ, ਕੱਟੀ ਇਹਦੇ ਕੋਲ ਥੱਲੇ।
ਬੱਚਾ ਬੁੱਚਾ ਭਾਜੀ ਪਵਾਉਂਦੀ ਹੱਸ ਕੇ ਫਿਰ ਥੱਲੇ।
ਵੀਹ ਇੱਕ ਮੈਂ ਨਾ ਧਾਰਾ ਮਰਾ ਲਈਆਂ ਭਾਉਣੇ ਤੁਹਾਨੂੰ, ਇਹ ਗੱਲ ਹੀ ਨਹੀਂ ਵੀਰੇ।
ਹੂੰ ਹੂੰ
ਵਧੀਆ ਵਾ ਵੀ ਥੋੜਾ ਗੱਲ ਚ ਆਪ ਸਮਾਂ ਇੱਕ ਨੰਬਰ ਹੋਊਗਾ, ਸਿਰਫ ਇਹੋ ਜਿਹੜੀ ਗਲਤੀ ਤੁਹਾਨੂੰ ਜਿਹੜੀ ਦਿਸਣ ਡਿਆ ਉਹ ਚੀਜ਼ ਵਾ।
ਹੂੰ ਹੂੰ ਠੀਕ ਆ, ਥੋੜਾ ਪਹਿਲਾਂ ਸੂਪੀ ਆ।
ਪਹਿਲਾਂ ਸੂਈ ਆ ਤੇ ਚਲੋ।
ਬਾਕੀ ਚਵਾ ਪਸਮਾ ਜਿਹੜਾ ਦੋਸਤੋ ਇਸੇ ਬੱਚੇ ਤੇ ਆ, ਠੀਕ ਆ ਜੀ। ਦੋ ਡੰਗ ਚਵਾਈ ਕਰੋ, ਦੋਨੋਂ ਟਾਈਮ ਜਿਹੜਾ ਦੋਸਤੋ ਬੱਚੇ ਨੂੰ ਛੱਡ ਕੇ ਚਵਾ ਪਸਮਾ ਹੁੰਦਾ। ਤੇ ਕੀ ਅੱਜ ਫਿਰ ਮੁੱਲ ਇਹਦਾ ਕੀ ਕਰਦੇ ਪਏ ਆ ਜੀ?
ਮੁੱਲ ਭਾਜੀ ਦਾ ਸੱਠ ਪਚਵੰਜਾ ਹਜ਼ਾਰ ਦੇ ਦਾਂਗੇ, ਬਾਕੀ ਕਰ ਦਾਂਗੇ।
ਸੱਠ ਮੁੱਲ ਆ, ਪਚਵੰਜਾ ਦੀ।
ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ ਵੀਰ, ਹੁਣ ਜੋ ਕੁਛ ਹੈਗਾ ਵਾ ਚਲੋ ਸਾਹਮਣੇ ਹੀ ਆ ਦੱਸੀ ਦਾ ਆਰਾਮ ਨਾਲ ਭਾਈ ਜਰਾ ਅੱਗੇ ਉਹਦੇ ਖੇਚਲ ਕਰੇ ਦੇ ਵੀ ਫੇਰ ਹੀ ਆ।
ਬਾਕੀ ਅੱਗੇ ਕਿਤੇ ਸੇਵਾ ਦੁੱਧ ਕੋਈ ਨੌ ਦਸ ਲੀਟਰ ਖੇਚਲ ਕਰ ਲੇ ਕੋਈ ਤੇ ਲੈ ਕੇ ਜਾ ਸਕਦਾ। ਬਿਲਕੁਲ ਬਿਲਕੁਲ।
ਹੁਣ ਸਾਡੇ ਕੋਲ ਦੀ ਆਈ ਤੇ ਅਸੀਂ ਗਾਂਹ ਤੋਰਨੀ, ਅਸੀਂ ਕਿਹੜਾ ਇੱਥੇ।
ਪਚਵੰਜਾ ਹਜ਼ਾਰ ਦੀ ਹੈ, ਹਾਂ ਨਾ ਜਿਹੜੀ, ਠੀਕ ਹੈ, ਪਚਵੰਜਾ ਹਜ਼ਾਰ ਦੀ ਹੈ।
ਹਾਂਜੀ ਦੇ ਦਾਂ, ਹਾਂਜੀ ਦੇ ਦਾਂਗੇ
ਤੇ ਕੱਦ ਕਾਠ ਜਿਹੜਾ ਦੋਸਤੋ ਪੂਰਾ ਠੀਕ ਆ।
ਬਾਈ।
ਮੈਂ ਪਹਿਲਾਂ ਗੱਲ ਤੇ ਆ ਜਾਣਾ ਵੀ ਥੋੜੀ ਬਾਤੀ ਤੁਹਾਨੂੰ ਹੱਥ ਹੁੱਥ ਮਾਰਨਾ ਪੈਣਾ।
ਚੰਗੀ ਆ, ਕੱਦ ਬਹੁਤ ਭਾਜੀ। ਹਾਂਜੀ
ਬਾਕੀ ਚੱਡਾ ਚੁੱਡਾ ਪੂਰਾ ਵਿਖਾਲਾ ਸ਼ੋਅ ਕਰਦੀ ਹੈ, ਠੀਕ ਆ।
ਵਿਖਾਲਾ ਪੂਰਾ ਭਾਈ, ਇਹ ਸਿਰਫ ਸੂਈ ਕਰਕੇ ਤੇ ਚਲੋ ਉਹਦਾ ਕਰਕੇ ਆ।
ਬਿਲਕੁਲ ਬਿਲਕੁਲ ਠੀਕ ਆ। ਇਸ ਤੋਂ ਬਾਅਦ ਆ ਆ ਗਈ ਇੱਕ ਆਪਣੇ ਕੋਲ ਮੱਝ, ਇਹ ਗੱਭਣ ਹੈ ਜੀ।
ਹਾਂਜੀ ਭਾਜੀ, ਇਹ ਵੱਡੀ ਮੈਂ। ਹਾਂਜੀ ਗੱਭਣ ਆ ਵੀਰ।
ਠੀਕ ਆ, ਦਿਨ ਕਿੰਨੇ ਕੁ ਲੈ ਜੂ?
ਦਿਨ ਭਾਜੀ ਇਹ ਹੁਣ ਭਰਿਆ ਭਾਂਡਾ, ਆਪਾਂ ਕੋਈ ਕਹਿ ਨਹੀਂ ਸਕਦੇ ਵੀਰ ਕਿੰਨੇ ਲੈ ਜੇ, ਚਾਰ ਲੈ ਜੇ, ਪੰਜ ਲੈ ਜੇ, ਇਹਦਾ ਆਪਾਂ ਕੁਝ ਕਹਿ ਨਹੀਂ ਸਕਦੇ।
ਹੂੰ ਹੂੰ ਬਸ ਇੱਥੇ ਕੀ ਹੈ ਲਗਭਗ।
ਹਾਂਜੀ, ਸੂਣ ਨੂੰ ਭਾਵੇਂ ਕੋਈ ਗੱਡੀ ਚੜ੍ਹੀ ਕੇ ਜਾਂਦਿਆਂ ਸੂਵੇ, ਗਰੰਟੀ ਕੋਈ ਨਹੀਂ ਵੀਰ।
ਹੂੰ ਪਰ ਬਣੀ ਬੁਣੀ ਵੀ ਪਈ ਹੈ ਥੱਲਿਓਂ ਜਿੰਨਾ ਕਾ।
ਹਾਂਜੀ, ਬਾਕੀ ਮੈਂ ਤਿਆਰ ਆ, ਮੈਂ ਤਿਆਰ ਚੰਗੀ ਵੀਰ ਹੁੰਦੀ ਥੱਲੇ ਬਹੁਤ ਚੰਗੀ ਤਿਆਰ।
ਹਾਂ, ਤੇ ਸੂਆ ਤੀਜਾ ਹੋਊਗਾ ਬਾਈ ਜੀ?
ਹਾਂ, ਦੂਜਾ ਤੀਜਾ ਵੀਰ ਹੋਊਗੀ ਇੱਥੇ।
ਹਾਂ, ਦੂਜਾ ਮੰਨ ਲਓ ਕੋਈ ਵੀਰ, ਤੀਜਾ ਮੰਨ ਲਓ, ਇੱਥੇ ਕੁ ਸੂਆ ਹੋਊਗੀ, ਠੀਕ ਆ।
ਹਾਂਜੀ ਭਾਜੀ, ਚੰਗੇ ਦੁੱਧ ਵਾਲੀ ਚੰਗੇ ਰਿਕਾਰਡ ਵਾਲੀ ਮੈਂ ਵੀਰ।
ਬਾਕੀ ਪਿੱਠ ਪੁੱਠਾ ਚੌੜਾਈ ਦੇ ਵਿੱਚ ਪਿੱਠ ਪੁੱਠਾ ਵੀ ਚੰਗਾ ਵੇਖੋ ਜੀ, ਠੀਕ ਆ।
ਹਾਂਜੀ
ਤੇ ਥਣ ਭਾਂਡਾ ਚੰਗਾ। ਬਾਕੀ ਬਾਈ ਕਹਿੰਦਾ ਵੀ ਘੱਟੋ ਘੱਟ ਵੀ ਜਾਂਦਿਆਂ ਵੀ ਸੂ ਸਕਦੀ, ਕਿਉਂਕਿ ਸਫ਼ਰ ਦੇ ਦੌਰਾਨ ਜੇ ਦੋ ਚਾਰ ਦਿਨ ਪਸ਼ੂ ਕੱਢਦਾ ਹੋਵੇ।
ਹਾਂ ਭਾਜੀ, ਮੈਂ ਵੀ ਲਿਆਂਦੀ ਗੱਡੀ ਤੇ ਚੜਾ ਕੇ ਇੱਥੋਂ ਸੌ ਡੇਢ ਸੌ ਕਿਲੋਮੀਟਰ ਚੱਲ ਕੇ ਆਈ ਭਾਜੀ, ਤੇ ਗਾੜੀ ਹੁਣ ਕੀ ਪਤਾ ਕਿੰਨਾ ਕੁ ਚੱਲਣਾ, ਕੀ ਹਿਸਾਬ ਕਿਤਾਬ
ਹੂੰ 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 ਆ ਪੁੜੇ ਪੁੜੇ ਦਿਮਾਗ ਮਤਲਬ ਕਿ ਇਹ ਦੋ ਚਾਰ ਦਿਨ ਕੱਢ ਵੀ ਸਕਦੀ ਆ, ਜਾਂਦਿਆਂ ਵੀ ਸੂ ਸਕਦੀ ਆ, ਠੀਕ ਆ।
ਕੱਢ ਸਕਦੀ। ਹਾਂਜੀ, ਉਹਦੇ ਚਲੋ ਐ ਚੰਗੀ ਵੀਰ ਬਾਕੀ।
ਬਾਕੀ ਕੱਦ ਲੋਡ ਵਾਲੀ ਹੈ ਦੋਸਤੋ, ਵਜਨ ਲੋਡ ਵਾਲੀ ਹੈ ਪੂਰੀ, ਕੱਦ ਕਾਠ ਵੀ ਉੱਚਾ ਤੇ ਬਿਲਕੁਲ ਪੂਛ ਵੀ ਤੁਸੀਂ ਵੇਖੋਗੇ ਐਨ ਖੁੱਚਾਂ ਨਾਲ ਟੱਚ ਕਰਦੀ ਆ, ਠੀਕ ਆ ਜੀ। ਪੂਛ ਦਾ ਸਾਈਜ਼ ਜਿਹੜਾ ਐਡਾ ਹੈ, ਠੀਕ ਆ। ਬਾਕੀ ਥਣ ਦੇਵਾ ਤੁਹਾਡੇ ਸਾਹਮਣੇ, ਥਣ ਬਿਲਕੁਲ ਮੁੱਠੀ ਵਾਲਾ ਤੇ ਚੱਡਾ ਬਿਲਕੁਲ ਤਿਆਰੀ ਵਾਲਾ ਹੈ, ਠੀਕ ਆ ਜੀ। ਕਹਿਣ ਤੋਂ ਭਾਵੇਂ ਆ ਵੀ ਜਾਂਦਿਆਂ ਵੀ ਸੂ ਸਕਦੀ ਹੈ, ਵੀ ਦੋ ਦਿਨ ਚਾਰ ਦਿਨ ਕੋਈ ਕੱਢ ਵੀ ਸਕਦੀ ਆ। ਘੁਮਾ ਲਓ ਜੀ, ਆਹ ਦੇਖੋ, ਠੀਕ ਆ, ਬਿਲਕੁਲ ਭਾਰੇ ਪਿੱਡੇ ਦੀ ਆ ਤੇ ਵਜਨ ਵੁਜਨ ਪੂਰਾ। ਆਹ ਸਿੰਗੀ ਆ, ਫੇਸ ਕੁਆਲਿਟੀ ਦੇਖ ਲਓ ਮੂੰਹ ਮੱਥੇ ਦੀ, ਤੀਜਾ ਸੂਆ ਸੂਣ ਵਾਲੀ ਆ।
ਠੀਕ ਆ। ਇਹਦਾ ਭਾਜੀ ਮਨਿੰਦਰ ਜੀ ਕੀ ਮੁੱਲ ਰਹੂਗਾ ਫਿਰ?
ਮੁੱਲ ਭਾਜੀ ਇਹਦਾ ਜਿੱਦਿਆਂ ਹੁਣ ਚਲੋ ਬਾਜ਼ਾਰ ਦੇ ਹਿਸਾਬ ਨਾਲ ਜੇ ਮੈਂ ਇਹ ਟਾਈਮ ਨਾਲ ਸੌਂਦੀ ਫਿਰ ਤੇ ਆਪਾਂ ਵੀ ਨੱਬੇ ਪਚਾਨਵੇਂ ਲੱਖ ਕਰਨਾ ਹੈ।
ਹੂੰ ਹੂੰ ਹੂੰ
ਹੁਣ ਇਹਦਾ ਮੁੱਲ ਕਰਦੇ ਪਚਾਸੀ ਹਜ਼ਾਰ, ਅੱਸੀ ਦੇ ਦਾਂਗੇ।
ਅੱਸੀ ਹਜ਼ਾਰ ਦੀ।
ਹਾਂਜੀ ਭਾਜੀ, ਬਹੁਤ ਚੰਗੀ।
ਠੀਕ।
ਮੈਂ ਵੀ ਤੇਰਾਂ ਚੌਦਾਂ ਕਿਲੋ ਆਰਾਮ ਦੁੱਧ ਪਾਊਗੀ। ਮੇਰੇ ਨਾਲ ਕੋਈ ਸਾਈ ਕਰ ਲੇ ਤੇ ਮੈਨੂੰ ਪੈਸੇ ਪੂਰੇ ਮੇਰੇ ਪਤਾਰ ਦੇ, ਮੈਂ ਚਵਾ ਕੇ ਦੇ ਦੂੰ ਵੀਰ ਇੱਥੇ ਆਪਣੇ ਇਕੱਲੇ ਦੁੱਧ।
ਹਾਂ ਹਾਂ
ਹੋਰ ਦੱਸੋ।
ਹੂੰ ਤੇਰਾਂ ਚੌਦਾਂ।
ਹਾਂਜੀ, ਤੇਰਾਂ ਚੌਦਾਂ ਕਿਲੋ ਵੀ ਚਵਾ ਕੇ ਦੇਵਾਂਗੇ ਦੁੱਧ। ਇਹ ਕਹਿਣ ਨੂੰ ਕਹੀ ਜਾਈਏ ਤੇ ਜਿੱਦਾਂ ਮਰਜ਼ੀ ਆ, ਪਰ ਆਪਾਂ ਚਵਾ ਕੇ ਦੇਵਾਂਗੇ ਵੀਰ, ਉਹ ਨਹੀਂ ਗੱਲ।
ਠੀਕ ਹੈ ਜੀ।
ਹਾਂਜੀ,
ਬਾਕੀ ਹਵਾਨੇ ਤੋਂ ਜੇਕਰ ਦੋਸਤੋ ਵੇਖੀਏ ਤਾਂ ਬਿਲਕੁਲ ਬਣਾ ਥਣਾ ਤੁਹਾਡੇ ਸਾਹਮਣੇ ਆ। ਆਹ ਸਾਈਜ਼ ਆ ਥਣਾ ਦਾ, ਕਿਉਂ ਥਣਾ ਦਾ ਸਾਈਜ਼ ਵੇਖ ਲਓ, ਠੀਕ ਹੈ ਜੀ। ਤੇ ਬਾਕੀ ਦੁੱਧ ਪਾਈ ਜਾਂਦਾ ਵੀ ਕੋਈ ਸਾਈ ਬਿਆਨਾ ਕਰ ਲੇ, ਤੇਰਾਂ ਚੌਦਾਂ ਲੀਟਰ ਬਣਾ ਦਾਂਗੇ।
ਬਣਾ ਕੇ ਦੇਵਾਂਗੇ ਵੀਰ, ਉਹ ਗੱਲਾਂ ਕਹਿ ਦੀਆਂ ਨਹੀਂ ਆਪਾਂ ਗੱਲ।
ਬਾਕੀ ਅੱਸੀ ਹਜ਼ਾਰ ਡਿਮਾਂਡ ਆ ਜੀ, ਠੀਕ ਹੈ। ਅੱਸੀ ਹਜ਼ਾਰ ਲੈਣ ਦੇਣ ਵਾਲੀ ਗੱਲਬਾਤ, ਤੇ ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਇੱਕ ਤੁਹਾਨੂੰ ਅੱਗੇ ਹੋਰ ਮੱਝ ਆ, ਇਹ ਵੀ ਦਿਖਾ ਦਿੰਦੇ ਆ। ਇਹ ਵੀ ਟੁੱਕੀ ਹੈ ਕਿ ਸੂਈ ਹੈ ਜੀ?
ਨਹੀਂ ਭਾਜੀ, ਇਹ ਵੀ ਤਿਆਰ ਆ।
ਤਿਆਰੀ ਹੈ।
ਹਾਂਜੀ, ਗ੍ਰੇਡਡ ਮੈਂ ਵੀਰ, ਨੀਲੀ ਰਾਵੀ ਕ੍ਰੋਸ ਦੇ ਚ ਆਉਂਦੀ ਆ।
ਅੱਛਾ ਜੀ, ਅੱਖਾਂ ਉੱਖਾਂ ਬਿੱਲੀਆਂ ਆ ਗਈਆਂ।
ਅੱਖਾਂ ਦੀਆਂ ਮਣਕੜੀਆਂ ਦੋਵੇਂ। ਹਾਂਜੀ, ਅੱਖਾਂ ਮਣਕੜੀਆਂ, ਮਗਰਲੇ ਪੈਰ ਮਾਰੇ ਮਾਰੇ ਚੱਟੇ ਦੋਵੇਂ।
ਹੂੰ
ਹਾਂਜੀ, ਗ੍ਰੇਡਡ ਵਾ। ਬਾਕੀ ਇਹ ਦੁੱਧ ਬੜਾ ਦੇ ਦਿੰਦੀ ਹੈ।
ਕੀ ਸੂਆ ਇਹਦਾ ਕਿੰਨਵਾਂ ਸੂਣ ਜਾਊਗੀ?
ਸੂਆ ਵੀਰ ਤੀਜਾ ਪਊਗੀ।
ਤੀਜੇ ਸੂਬੇ ਦੇ ਵਿੱਚ।
ਆਪਣੇ ਘਰ ਦੀ ਨਹੀਂ, ਆਪਾਂ ਤੁਹਾਨੂੰ ਉਹ ਗੱਲ ਕਿ ਵੀ ਜੋ ਕੋਈ ਕਹਿੰਦਾ ਆਪਾਂ ਵੀ ਕਹਿ ਦਿੰਦੇ ਹਾਂ।
ਬਿਲਕੁਲ ਬਿਲਕੁਲ, ਜੋ ਅੱਗੋਂ ਦੱਸਿਆ ਦਸਾਇਆ ਹੁੰਦਾ ਜੀ।
ਉਹ ਦੂਜਾ ਆਂਦੇ ਆਪਾਂ ਇੱਕ ਦਾ ਤੀਜਾ ਕਹਿੰਦੇ। ਹਾਂਜੀ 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 ਘਰ ਵਾਲੇ ਤੇ ਝੋਟੀਆਂ ਹੀ ਆਂਦੇ ਸਾਰੇ, ਬਾਕੀ ਮਈਆਂ ਹੁਣ ਉਹਦੇ ਆਖਣ ਮੇਰੀ ਝੋਟੀ ਆ।
ਬਿਲਕੁਲ, ਤੀਜਾ ਸੂਆ, ਦਿਨ ਹਜੇ ਲਿਜਾਂਦੀ। ਬਿਲਕੁਲ, ਕੋਈ ਪੰਜਵੇਂ ਛੇਵੇਂ ਸੂਬੇ ਤਾਂ ਲੱਭਦੀ ਨਹੀਂ ਜੀ।
ਹਾਂਜੀ, ਨਹੀਂ ਤੀਜੇ ਕੋ ਹੋਊਗੀ ਵੀਰ, ਉੱਦਾਂ ਦੀ ਗੱਲ ਦੰਦ ਦੁੱਧ ਕਾਇਮ ਗੱਲ ਕੀਤੀ।
ਇਹ ਤੀਜਾ ਸੂਆ, ਦਿਨ ਲੈਂਦੀ ਕੋਈ ਲੈ ਜੂ ਇਹ ਪੰਜ ਚਾਰ ਦਿਨ ਕੱਢ ਦੇ, ਚਾਰ ਪੰਜ ਲੈ ਜੂਗੀ।
ਤੀਜਾ ਸੂਆ ਵੀਰ। ਹਾਂ, ਦਿਨ ਲੈ ਜੂਗੀ ਚਾਰ ਪੰਜ ਦਿਨ ਲੈ ਜੂਗੀ ਵੀਰ। ਹਾਂਜੀ ਹਾਂਜੀ
ਠੀਕ ਆ, ਦਿਖਾਓ ਜੀ ਇਹ ਵੀ ਖੋਲ ਕੇ। ਠੀਕ ਆ, ਹਾਈਟ ਜਿਹੜੀ ਆ ਦੋਸਤੋ ਮੀਡੀਅਮ ਤੁਸੀਂ ਕਾਊਂਟ ਕਰ ਲਓ, ਠੀਕ ਹੈ ਜੀ। ਹਾਈਟ ਮੀਡੀਅਮ ਆ। ਅੱਖਾਂ ਵੀਰਾਂ ਦਾ ਵੀ ਜਿਵੇਂ ਬਿਲ ਬਿਲਕੁਲ ਨੀਲੀ ਰਾਵੀ ਜਾਂ ਨੀਲੀ ਦੀਆਂ ਮੱਝਾਂ ਹੁੰਦੀਆਂ, ਬਿੱਲੀਆਂ ਮਣਕੀਆਂ ਅੱਖਾਂ ਨੇ।
ਹਾਂ, ਦੋਵੇਂ ਮਣਕੜੀਆਂ ਅੱਖਾਂ
ਤੇ ਕੁਝ ਕੁ ਜਿਹੜਾ ਜਵਾਬ ਹੈਗਾ ਮਗਰ ਪੈਰਾਂ ਤੇ ਵੀ ਤੁਹਾਨੂੰ ਥੋੜ੍ਹਾ ਥੋੜ੍ਹਾ ਜਵਾਬ ਮਿਲ ਜੂਗਾ, ਠੀਕ ਆ ਜੀ।
ਚੱਪੜ ਚੁੱਪੜ ਬਹੁਤ ਚੰਗੀ ਭਾਜੀ।
ਤੇ ਤਿੱਪਣ ਇੱਕ ਨੰਬਰ ਆ। ਬਾਕੀ ਜਿਹੜੇ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਆਪ ਵੀ ਜਿਹੜੀ ਤਿੱਪ ਕੇ ਹੀ ਖਰੀਦਿਓ, ਠੀਕ ਹੈ ਜੀ। ਕੋਈ ਵੀਰ ਘਰ ਵਿਜ਼ਿਟ ਕਰ ਲਿਓ, ਕਿਉਂਕਿ ਬਾਈ ਮਨਿੰਦਰ ਦੀ ਗੱਲ ਕਰ ਲਈਏ ਤੇ ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਵਪਾਰੀ ਵੀਰ ਨੇ ਆਪਦੀ ਤਸੱਲੀ ਆ ਬਖੂਬੀ ਢੰਗ ਨਾਲ ਕਰਕੇ ਲੈ ਕੇ ਪਸ਼ੂ ਕਿੱਲੇ ਤੇ ਲੈ ਕੇ ਆਉਣਾ ਹੁੰਦਾ। ਸੋ ਉਸ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਆ ਵੀ ਜਿਹਨੇ ਰਕਮ ਖਰਚ ਕਰਨੀ ਆ, ਤਸੱਲੀ ਤੁਸੀਂ ਵੀ ਆਪਦੀ ਜਿਹੜੀ ਆ ਦੋਸਤੋ ਬਖੂਬੀ ਢੰਗ ਦੇ ਨਾਲ ਕਰਕੇ ਫਿਰ ਲੈ ਕੇ ਜਾਓ, ਠੀਕ ਹੈ ਜੀ। ਬਾਕੀ ਢਿੱਲਾਪਣ ਕਾਫੀ ਜ਼ਿਆਦਾ ਹਵਾਨੇ ਦੇ ਵਿੱਚ, ਸੋ ਹੋ ਸਕਦਾ ਵੀ ਕੋਈ ਚਾਰ ਦਿਨ ਪੰਜ ਦਿਨ ਕੱਢ ਕੇ ਪੂਰੇ ਹੋਰ ਬਣਾਵੇ, ਠੀਕ ਆ। ਕਿੰਨੀ ਡਿਮਾਂਡ ਆ ਭਾਜੀ ਮਨਿੰਦਰ ਜੀ ਫਿਰ?
ਡਿਮਾਂਡ ਵੀਰ ਜੈਸ ਨੂੰ ਹੋਈ ਆ ਪੈਂਹਠ ਹੀ ਦੇ ਦਾਂਗੇ।
ਪੈਂਹਠ ਹਜ਼ਾਰ ਦੀ।
ਹਾਂਜੀ ਹਾਂਜੀ
ਠੀਕ ਆ ਜੀ, ਪੈਂਹਠ ਹਜ਼ਾਰ ਦੀ ਜਿਹੜੀ ਦੋਸਤੋ ਹੋ ਜੂਗੀ, ਠੀਕ ਆ। ਸੂਆ ਤੀਜਾ ਅਕਾਊਂਟ ਕੋਈ ਵੀਰ ਕਰ ਲਏ, ਬਿਲਕੁਲ ਬਿੱਲੀ ਮਣਕੀ ਆਖਾ। ਤੇ ਦੁੱਧ ਜਿਹੜਾ ਦੋਸਤੋ ਪਸ਼ੂ ਵਧੀਆ ਪਾ ਦਿੰਦੇ ਆ। ਰਵੇ ਪੁਰਾਣੇ ਤੁਰੇ ਆਉਂਦੇ ਆ, ਜਿਵੇਂ ਜਿਵੇਂ ਬਿਲਕੁਲ ਘਰੇਲੂ ਵੀਰਾਂ ਦੇ ਕੋਲ ਹੁੰਦੇ ਆ, ਅੱਗੋਂ ਵਪਾਰ ਦੀ ਲਾਈਨ ਵਿੱਚ ਆ ਜਾਂਦੇ।
ਹਾਂਜੀ ਹਾਂਜੀ ਉਹ ਬਾਰਡਰ ਬਰੀਡ ਦੀ ਆ ਭਾਜੀ ਉਧਰ ਬਾਰਡਰ ਦੀਆਂ ਮਈਆਂ ਮਈ ਇੱਦਾਂ ਦੀਆਂ ਹੁੰਦੀਆਂ, ਚਿੱਟੀ ਅੱਖ ਹੁੰਦੀ, ਮੱਠਾ ਬੱਲਾ ਹੁੰਦਾ ਮਾੜਾ ਜਿਹਾ, ਉਹੀ ਉਧਰ ਲਾਈਏ ਥੋੜ੍ਹਾ ਜਿਹਾ।
ਹਾਂਜੀ। ਹੂੰ ਬਿਲਕੁਲ ਬਿਲਕੁਲ।
ਹਾਂਜੀ
ਤੇ ਇਹ ਤਾਂ ਮੁੱਲ ਵੀ ਹੋ ਗਿਆ ਪੈਂਹਠ ਹਜ਼ਾਰ। ਕੋਈ ਛੋਟ ਛਾਪਾ ਮੌਕੇ ਤੇ
ਹਾਂਜੀ ਭਾਜੀ, ਉਹ ਵੇਖਾਂਗੇ ਵੀਰ ਮੌਕੇ ਤੇ, ਚਲੋ ਕੋਈ ਕਰ ਦਾਂਗੇ। ਹਾਂਜੀ ਹਾਂਜੀ, ਆਪਾਂ ਮੁੱਲ ਹੀ ਉਹਨਾਂ ਕੁ ਪਾਉਣੇ ਵੀ, ਕੋਈ ਜ਼ਿਆਦਾ ਨਹੀਂ ਪਾਉਂਦੇ।
ਆ ਜ਼ਰੂਰ ਕਰਨਾ ਜੀ। ਬਿਲਕੁਲ ਬਿਲਕੁਲ। ਅੱਗੇ ਆ ਆ ਗਈ ਗਾਂ ਆਪਣੇ ਕੋਲ, ਇਹ ਸੂਈ ਹੈ ਜੀ?
ਹਾਂਜੀ, ਗਾਂ ਵੀਰ ਜੀ ਸੂਈ ਭਾਜੀ ਤਾਜੀ ਆ, ਦਸ ਕੁ ਦਿਨ ਦੀ, ਵੱਛੀ ਮਗਰ ਆ।
ਠੀਕ ਹੈ, ਸਾਹੀਵਾਲ ਆ ਗਈ ਹੈ।
ਸਾਹੀਵਾਲ ਪਚਾਸੀ ਕੁ ਪਰਸੈਂਟ ਆ ਭਾਜੀ, ਪੂਰੀ ਪਿਓਰ ਨਹੀਂ ਆਪਾਂ ਇਹਨੇ ਪਿਓਰ ਨਹੀਂ ਵੀਰ।
ਹਾਂ, ਆ ਪੂਰੀ ਪਿਓਰ ਨਹੀਂ, ਚੱਲ ਉੱਤੇ ਬੰਨ ਬੁੰਨ ਆ ਗਿਆ, ਥੱਲੇ ਧੁੰਨ ਤੁਹਾਨੂੰ ਥੋੜਾ ਘੱਟ ਹੋ ਗਿਆ।
ਹਾਂ ਹਾਂ, ਘੱਟ ਹੋਗਾ, ਵੱਛੀ ਪਿਓਰ ਆ ਭਾਜੀ, ਵੱਛੀ ਪਿਓਰ ਆ ਭਾਜੀ।
ਆ ਵੱਛੀ ਮਗਰ ਪਿਓਰ ਆ ਦੇਖੋ, ਠੀਕ ਹੈ ਜੀ।
ਹਾਂਜੀ,
ਆ ਮਗਰ ਬੱਚਾ ਫੀਮੇਲ ਕਾਫ ਆ। ਤੇ ਸੂਈ ਕਿੰਨਾ ਕੁ ਸਮਾਂ ਹੋ ਗਿਆ ਜੀ ਇਹਨੂੰ?
ਸੂਈ ਭਾਜੀ ਦਸ ਦਿਨ ਹੋ ਗਏ, ਦਸ ਗਿਆਰਾਂ ਦਿਨ ਹੋ ਗਏ ਭਾਜੀ।
ਦਸ ਤੋਂ ਗਿਆਰਾਂ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ ਭਾਜੀ, ਸੀਲ ਲੱਗ ਤੁਸੀਂ ਛੱਡੋ ਖੜਾ ਵੀ।
ਤੇ ਹੈ ਸੀਲ ਸਲਾਗਾ ਪੂਰੀ।
ਆ ਲਓ,
ਆ ਲਓ ਜੀ,
ਆ ਲਓ ਭਾਜੀ, ਸੀਲੀਆਂ ਤੇ ਆਪਾਂ ਇਹਨੂੰ ਜਿੱਦਾਂ ਮਰਜ਼ੀ ਕਹਿ ਲਈਏ, ਭਾਵੇਂ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਰੱਖੋ ਰੋਡ ਕਰੇ ਜੀ।
ਠੀਕ ਹੈ ਜੀ। ਠੰਡੀ ਧੀਰੀ ਆ ਪੂਰੀ।
ਮੈਂ ਕਹਿੰਦਾ ਭਾਜੀ ਬਹੁਤ ਜ਼ਿਆਦਾ
ਲਓ, ਤਾਂ ਕਿੰਨਾ ਕੁ ਦੁੱਧ ਹੁਣ ਚਵਾ ਦਾਂਗੇ ਜੀ ਅੱਜ?
ਦੁੱਧ ਭਾਜੀ ਦਸ ਗਿਆਰਾਂ ਕਿਲੋ ਹੈਗਾ ਤੁਹਾਨੂੰ।
ਦਸ ਗਿਆਰਾਂ ਕਿਲੋ।
ਹਾਂਜੀ ਭਾਜੀ, ਬਾਈ ਜੀ ਇਹਦਾ ਦੋਵਾਂ ਬਾਲਟੀਆਂ ਦੁੱਧ ਪਾ ਦੋਗੇ, ਦੁੱਧ ਪਛਾਣ ਜੋਗੇ ਫੇਰ ਆਖੂੰਗਾ ਵੀ ਆਹ ਮੱਝ ਦਾ ਤੇ ਗਾਂ ਦਾ ਇੱਕੋ ਜਿਹਾ ਦੁੱਧ, ਚਿੱਟਾ ਦੁੱਧ ਹੋ ਵੀਰ, ਇਹ ਗੱਲ।
ਤਾਂ ਦੁੱਧ ਵੀ ਬਿਲਕੁਲ ਮੱਝਾਂ ਵਾਲਾ ਨਹੀਂ ਕਹਿੰਦੇ, ਵਾਈਟ ਚਿੱਟਾ ਦੁੱਧ ਹੋਊਗਾ ਬਿਲਕੁਲ। ਠੀਕ ਹੈ।
ਹਾਂਜੀ,
ਤੇ ਬਿਲਕੁਲ ਜਿਹੜੀ ਦੋਸਤੋ ਲਾਲ ਕਹਿ ਦਿੰਦੇ ਆ ਵੀ ਗੁੜ ਵਰਗਾ ਰੰਗ ਹੈ ਇਸ ਗਾਂ ਦਾ, ਠੀਕ ਹੈ ਜੀ। ਤੇ ਕੁਆਲਿਟੀ ਕੁਆਲਿਟੀ ਥਣ ਦੀ ਤੁਸੀਂ ਪੂਰੀ ਵੇਖ ਲਓ, ਬਿਲਕੁਲ ਮੁੱਠੀ ਵਾਲਾ ਥਣ ਆ। ਮੋਸਟਲੀ ਆਪਾਂ ਦੇਖਦੇ ਹਾਂ ਵੀ ਜਿਵੇਂ ਸਾਹੀਵਾਲ ਵਹਿੜਾਂ ਦੇ ਬਿਲਕੁਲ ਮੋਟਾ ਗੋਲ ਥਣ ਹੁੰਦਾ, ਠੀਕ ਹੈ। ਸਾਈਜ਼ ਥਣ ਦਾ ਪੂਰਾ ਠੀਕ ਆ। ਤੇ ਦਸ ਗਿਆਰਾਂ ਦਸ ਗਿਆਰਾਂ ਕਿਲੋ ਦੁੱਧ ਵੀ ਹਾਜ਼ਰ ਆ ਤੇ ਸੂਈ ਵੀ ਦਸ ਕੁ ਦਿਨਾਂ ਦੀ ਆ। ਫੀਮੇਲ ਕਾਫ ਥੱਲੇ ਵੱਛੀ ਆ। ਆਹ ਦੇਖੋ, ਠੀਕ ਹੈ ਜੀ। ਸੋ ਬਹੁਤੇ ਵੀਰਾਂ ਨੂੰ ਜਿਹੜੀ ਦੋਸਤੋ ਪਸੰਦ ਆਊਗੀ, ਕਿਉਂਕਿ ਬਹੁਤੇ ਵੀਰਾਂ ਦੇ ਫੋਨ ਵੀ ਆਉਂਦੇ ਆ ਸਾਹੀਵਾਲ ਵਹਿੜ ਖਰੀਦਣ ਦੇ, ਬਹੁਤੇ ਵੀਰ ਜਰਸੀ ਵਹਿੜ ਜਿਹੜੀ ਖਰੀਦਣੀ ਚਾਹੁੰਦੇ ਆ, ਤੇ ਉਹਨਾਂ ਵੀਰਾਂ ਦੀ ਡਿਮਾਂਡ ਆ, ਠੀਕ ਆ।
ਕਿਨੇ
ਬੇਸ਼ੱਕ ਸਿੰਗਾਂ ਦੀ ਬਣਤਰ ਥੋੜ੍ਹੀ ਜਿਹੀ ਹੈਗੀ ਆ, ਪਰ ਸੀਲ ਸਲਾਗ ਆ। ਕੋਈ ਲੇਡੀਜ਼, ਕੋਈ ਭੈਣ, ਕੋਈ ਵੀਰ ਈਜ਼ੀਲੀ ਤੁਸੀਂ ਚੁਵਾਈ ਕਰ ਸਕਦੇ ਹੋ। ਤੇ ਬਾਕੀ ਵੀਡੀਓ ਦੇ ਵਿੱਚ ਚੁਵਾਈ ਤੁਸੀਂ ਦੇਖ ਵੀ ਰਹੇ ਹੋ, ਚੁਵਾਈ ਪ੍ਰੋਪਰ ਜਿਹੜੀ ਹੋ ਵੀ ਰਹੀ ਆ।
ਇਹ ਪਿਆ ਸੀ ਥੋੜਾ ਪਿਆ ਕਾਲਾ ਲਾ ਕੇ ਲਿਆ।
ਆਜੋ,
ਹਾਂ,
ਠੀਕ ਆ। ਇਹ ਕਿੰਨਾ ਕੁ ਡਿਮਾਂਡ ਫਿਰ ਇਹਦੀ ਭਾਜੀ ਮਨਿੰਦਰ, ਕੀ ਮੁੱਲ ਹੈ?
ਡਿਮਾਂਡ ਭਾਜੀ ਇਹਦੀ ਤੀਹ ਹਜ਼ਾਰ ਰੁਪਇਆ, ਅਠਾਈ ਦੀ ਦੇ ਦਾਂਗੇ।
ਅਠਾਈ ਦੀ?
ਹਾਂਜੀ ਭਾਈ, ਯੈਸ ਨੋ ਭਾਜੀ।
ਯੈਸ ਨੋ? ਠੀਕ ਹੈ, ਡਿਮਾਂਡ ਤੀਹ ਹੋ ਗਈ ਹੈ।
ਠੀਕ ਹੈ, ਹਾਂਜੀ ਭਾਜੀ, ਪੂਰੀ ਭਾਜੀ ਤੁਹਾਨੂੰ ਹੁਣੇ ਆਪਾਂ ਧਾਰਾਂ ਮਰਾ ਦੇਣੀਆਂ ਇਹਦੀਆਂ ਭਾਜੀ, ਦੋ ਮਿੰਟ ਰੁਕੋ ਤੁਸੀਂ, ਆਪਾਂ ਸਭ ਕੁਛ ਇੱਥੇ ਵਿਖਾ ਦੇਣਾ ਆਪਾਂ ਵਿੱਚ ਇਹਨਾਂ।
ਤੇ ਮਤਲਬ ਵਰਦੀ ਵੁਰਦੀ ਪੂਰੀ ਹੈ? ਲਓ ਜੀ, ਬਿਲਕੁਲ। ਅੱਛਾ ਭਾਜੀ ਮਨਿੰਦਰ, ਬੋਲ ਗਏ ਸੰਪਰਕ ਨੰਬਰ ਆਪਣੇ।
ਹਾਂਜੀ, ਸੰਪਰਕ ਵੀਰ ਜੀ ਨੜਿਨਵੇਂ ਜ਼ੀਰੋ ਉਣਹੱਤਰ ਇੱਕੀ ਜ਼ੀਰੋ ਤੇਈ।
ਠੀਕ ਹੈ ਜੀ।
ਹਾਂਜੀ, ਨਹੀਂ WhatsApp ਦੂਜਾ ਨੰਬਰ ਆ ਇਕਿਆਸੀ ਚਾਰ ਇਕਾਹਠ ਇਕਹੱਤਰ ਸੱਤ ਉਣਾਹਠ, ਇਹ WhatsApp number ਆ ਭਾਜੀ।
WhatsApp ਵਗੈਰਾ ਚੱਲਦਾ? ਹਾਂ, ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਇਹ ਸਨ ਮੇਰੇ ਨਾਲ ਭਾਜੀ ਮਨਿੰਦਰ ਸਿੰਘ ਤੇ ਪਸ਼ੂ ਵਪਾਰ ਦਾ ਕੰਮ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਵੀ ਰਹੇ ਆ ਪਹਿਲਾਂ ਵੀ, ਤੇ ਇਸੇ ਤਰ੍ਹਾਂ ਅੱਗੇ ਐਡਵਾਂਸ ਪਸ਼ੂ ਜਿਹੜੇ ਦੋਸਤੋ ਫਰਦਰ ਟਾਈਮ ਆਉਂਦੇ ਵੀ ਰਹਿੰਦੇ ਆ, ਠੀਕ ਆ।
ਹਾਂਜੀ ਭਾਈ,
ਅੱਜ ਮੱਝਾਂ ਤੁਹਾਨੂੰ ਚਾਰ ਦਿਖਾਤੀਆਂ ਨੇ, ਇੱਕ ਵੈੜ ਦਿਖਾਤੀ ਆ। ਸੋ ਪਸ਼ੂ ਪਸੰਦ ਆਉਣਗੇ, ਰੇਟ ਭਾਅ ਪੜਤਾ ਬਿਲਕੁਲ ਜੈਨੂਅਨ ਆ ਪਸ਼ੂਆਂ ਦੇ ਅਕੋਰਡਿੰਗ ਜੇਕਰ ਆਪਾਂ ਦੇਖੀਏ। ਤੇ ਬਾਕੀ ਚੁਆਈਆਂ ਤੁਹਾਨੂੰ ਬਿਲਕੁਲ ਜਿਹੜੀਆਂ ਜਿਹੜੇ ਜਿਹੜੇ ਪਸ਼ੂ ਦੀ ਦਿਖਾਉਣੀ ਸੀ ਉਹ ਦਿਖਾ ਦਿੱਤੀ ਆ।
ਚੱਲ
ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਣੀ ਮਾੜੀ ਮਾੜੀ।